ਵਿਹੜੇ ਵਾਲਿਆਂ ਨਾਲ ਰਲਦਾ, ਮੈਂ ਤੈਨੂੰ ਦੱਸਾਂ, ਦੂਜਿਆਂ ਨਾਲ।
ਅੱਛਾ।
ਹਾਂ, ਮੈਨੂੰ ਲੱਛਣ ਜੇ ਲੱਗਦੇ ਐ। ਓਏ ਆ ਜਾ, ਕਿਉਂ ਘੱਟਾ ਢੋਇਆ? ਲਾਦਾਂ ਪਤਾ ਨਹੀਂ ਕਹੇ ਜਿਹੀਆਂ ਨਿਕਲਣ ਲੱਗੀਆਂ।
ਉਹ ਬਸ ਸਰੀ ਜਾਂਦਾ ਬਾਈ, ਅੱਜ ਕੱਲ ਤਾਂ ਤੈਨੂੰ ਪਤਾ ਹੀ ਆ।
ਟਾਈਮ ਪਾਸ ਕਰ ਲਾ, ਟਾਈਮ ਪਾਸ।
ਹਾਂ, ਬਸ ਦਵਾਈ ਚੱਲੀ ਜਾਂਦੀ ਆ ਪੁੱਤ।
ਢੂਹੀ ਹਟ ਗਈ ਕਿ ਦੁਖੀ
ਢੂਹੀ ਦਾ ਬਸ ਜਿੱਦੇ ਸਿਰਾਂ ਚ ਵਾ ਕੇ ਪੁੱਤ ਉਦੀ ਹਟੂ, ਢੂਹੀਆਂ ਨਹੀਂ ਹਟਦੀਆਂ।
ਓਏ ਆ ਜਾ ਲਾਭ ਸਿਆਂ, ਲਾਦ ਇਹਦੀ ਵੀ ਮਾੜੀ ਐ ਭੈਣ ਦੇ ਲੱਕੜ ਦੀ।
ਓ ਆ ਗਿਆ ਬਾਈ ਤੇਜੇ, ਆ ਗਿਆ।
ਆ ਜਾ, ਆ ਜਾ, ਕਿਉਂ ਘੱਟਾ ਢੋਇਆ? ਲਾਦਾਂ ਪਤਾ ਨਹੀਂ ਕਹੇ ਜਿਹੀਆਂ ਨਿਕਲਣ ਲੱਗੀਆਂ।
ਉਹ ਬਸ ਸਰੀ ਜਾਂਦਾ ਬਾਈ, ਅੱਜ ਕੱਲ ਤਾਂ ਤੈਨੂੰ ਪਤਾ ਹੀ ਆ।
ਟਾਈਮ ਪਾਸ ਕਰ ਲਾ, ਟਾਈਮ ਪਾਸ।
ਉਹ ਕਰੀ ਜਾਂਦਾ ਭਰਾਵਾ, ਹੁਣ ਹੱਥੀਂ ਕੰਮ ਕੀਤਾ ਹੋਇਆ, ਪਹਿਲਾਂ ਕਾਹਨੂੰ ਟਿਕੀ ਦਾ ਗਾ।
ਆਪਾਂ ਨੂੰ ਤਾਂ ਗੁੱਸਾ ਆਉਂਦਾ ਜੇ ਕੰਮ ਕਰਿਆ।
ਉਹ ਹੋਰ।
ਤਾਂ ਭੈਣ ਦੇ ਯਾਰਾਂ ਨੇ ਹੁਣ ਵਾਲੀ ਪਨੀਰੀ ਨੇ ਨਾ ਜਲੂਸ ਕੱਢਤਾ।
ਉਹ ਗਿੱਟੇ ਗੋਡੇ ਰਹਿ ਜਾਂਦੇ ਨੇ ਬਾਈ।
ਲਾਭ ਸਿਆਂ, ਇੱਕ ਇੱਕ ਭੈਣ ਖੜਾਵਿਆਂ ਕੋਲੇ ਕਿਲੜੀ ਐ ਨਰਮੇ ਦੀ।
ਹੋਰ। ਹੁਣ ਤਾਂ ਬਸ ਸਰ ਗਿਆ ਬਾਈ।
ਕਿੱਲਾ ਕਿੱਲਾ ਨਰਮੇ ਦਾ, ਕਿੱਲਾ ਕਿੱਲਾ ਝੋਨੇ ਦਾ। ਸਪਰੇਅ ਕਰਾਉਣਗੇ ਭੈਣ ਦੇ ਯਾਰ ਢੋਲੀਆਂ ਵਾਲਿਆਂ ਤੋਂ।
ਹੁਣ ਤਾਂ ਸਰੀ ਪਿਆ।
ਹਾਂ, ਜੇ ਕੋਈ ਤੂੜੀ ਪਵਾਉਣੀ ਹੈ ਕਿੱਲੇ ਵਾਲੇ ਨੇ, ਉਹ ਵੀ ਉਹਨਾਂ ਤੋਂ ਪਵਾਉਣਗੇ।
ਬਸ ਹੁਣ ਤਾਂ ਸਰ ਗਿਆ ਸਾਰੀ ਚੀਜ਼, ਹੁਣ ਤਾਂ ਹੱਥੀਂ ਦਾ ਕੰਮ ਛੱਡ ਗਏ।
ਛੱਡ ਗਏ।
ਹੁਣ ਤਾਂ ਸਾਰਾ ਮਸ਼ੀਨਰੀ ਤੇ ਹੋ ਗਿਆ, ਮਸ਼ੀਨਰੀ ਯੁੱਗ ਹੋ ਗਿਆ ਭਾਈ।
ਪੈਸਾ ਤਾਂ ਆਖਣੇ ਪੈਸਾ ਨਹੀਂ ਖੜਦਾ।
ਆਹੀ ਤਾਂ ਗੱਲ ਆ।
ਖੜੇ ਹੈਂ।
ਆਹੀ ਗੱਲ ਆ ਬਾਈ।
ਆਹੀ ਗੱਲ ਹੈ ਨਾ। ਇੱਕ ਮੈਂ ਤੈਨੂੰ ਹੋਰ ਗੱਲ ਕਹਿੰਦਾ ਸੀ।
ਹਾਂ ਬਾਈ, ਦੱਸ।
ਮੈਂ ਤੈਨੂੰ ਆਪਦਾ ਕਰਕੇ ਹੀ ਕਹਿਣਾ ਹੈ।
ਹਾਂ।
ਗਾਹਾਂ ਨਾ ਗੱਲ ਕਰੀਂ।
ਉਹ ਚੱਜ ਦੀ ਗੱਲ ਦੱਸੀਂ ਬਾਈ ਕੋਈ ਯਾਰ।
ਗੱਲ ਦੀ ਤਾਂ ਚੱਜ ਦੀ ਐ।
ਹਾਂ।
ਉਹ ਤੇਰੇ ਵਾਲੇ ਜਵਾਕ ਜਿਹੇ ਦੇ ਮੈਨੂੰ ਲੱਛਣ ਮਾੜੇ ਲੱਗਦੇ ਨੇ।
ਕਿਵੇਂ, ਕੀ ਗੱਲ ਹੋ ਗਈ ਬਾਈ?
ਉਹ ਮੈਨੂੰ ਠੀਕ ਨਹੀਂ ਲੱਗਦਾ ਤੁਹਾਡੇ ਵਾਲਾ ਜਵਾਕ ਜਾ।
ਕੀ ਹੋ ਗਿਆ?
ਉਹ ਪਰਲੇ ਵਿਹੜੇ ਵਾਲਿਆਂ ਨਾਲ ਰਲਦਾ, ਮੈਂ ਤੈਨੂੰ ਦੱਸਾਂ, ਦੂਜਿਆਂ ਨਾਲ।
ਅੱਛਾ।
ਹਾਂ, ਮੈਨੂੰ ਲੱਛਣ ਜੇ ਲੱਗਦੇ ਐ।
ਉਹ ਯਾਰ ਬਾਈ ਸਾਹਿਬ, ਮੇਰੇ ਮੁੰਡੇ ਤੇ ਤੂੰ ਤੂਹਮਤਾਂ ਨਾ ਲਾ ਬਾਈ।
ਉਹ ਭਰਾਵਾ, ਮੈਂ ਤਾਂ ਨਾ ਤੂਹਮਤਾਂ ਲਾਉਣਾ ਹੈਗਾ, ਮੈਂ ਤਾਂ ਲਿਹਾਜ਼ ਕਰਕੇ ਤੈਨੂੰ ਕਹਿਤਾ।
ਮੇਰਾ ਮੁੰਡਾ ਤਾਂ ਇੰਨਾ ਸਾਊ ਆ, ਗਿੱਲੇ ਗੋਹੇ ਦਾ ਪੈਰ ਨਹੀਂ ਧਰਦਾ।
ਫਿਰ ਮੈਨੂੰ ਤਾਂ ਲੱਗਦਾ ਉਹਨੇ ਫੋਸ ਹੀ ਮਿੱਧ ਤਾੜ ਗਿਆ।
ਉਹ ਸਹੁੰ ਦਿੰਦਾ ਸਾਰਾ ਪਿੰਡ ਮੇਰੇ ਮੁੰਡੇ ਦੀ।
ਅੱਛਾ ਯਾਰ।
ਹਾਂ, ਪਹਿਲਾ ਬੰਦਾ ਯਾਰ ਯਾਰੀ ਦੀ ਤੂੰ ਲਿਹਾਜ਼ ਰੱਖੀ, ਦੇਖ ਤੂੰ ਮੇਰੇ ਨਾਲ ਵੀ ਕਿਹੋ ਜਿਹਾ ਸੁਨੇਹਾ ਦਿੱਤਾ ਮੈਨੂੰ ਤੂੰ।
ਭਰਾਵਾ, ਮੈਨੂੰ ਤਾਂ ਸ਼ੱਕ ਜਾ ਪਿਆ ਸੀ, ਚੱਲ।
ਚੰਗਾ ਬੰਦਾ ਯਾਰ ਤੂੰ, ਚਾਹੇ ਜਿਹੀਆਂ ਗੱਲਾਂ ਤੈਨੂੰ ਸੋਹਣੀਆਂ ਨਹੀਂ ਜਿੱਥੇ ਯਾਰੀ ਹੋਵੇ।
ਉਹ ਬਈ, ਮੈਂ ਤਾਂ ਚੰਗੀ ਗੱਲ ਹੀ ਕਹਿਣਾ ਤੈਨੂੰ, ਨਹੀਂ ਠੀਕ ਲੱਗਦੀ ਭਾਈ, ਨਾ ਮੰਨ।
ਤੇਜਾ ਬਸ ਯਾਰੀ ਤੋੜਨ ਵਾਲੀਆਂ ਗੱਲਾਂ ਕਰਦਾ ਤੇਜਾ ਤੂੰ।
ਨਹੀਂ ਵੱਡੇ ਭਾਈ, ਨਹੀਂ ਵੱਡੇ ਭਾਈ, ਮੈਨੂੰ ਜਿਹੇ ਜੀ ਬਿੜਕ ਆਈ ਸੀ, ਮੈਂ ਤੈਨੂੰ ਕਹਿ ਤੀ, ਤੇਰਾ ਜਵਾਕ ਹੋਇਆ ਕਿ ਮੇਰਾ ਹੋਇਆ ਯਾਰ।
ਆਏਂ ਤਾਂ ਠੀਕ ਆ।
ਹਾਂ, ਗਰਮ ਨਾ ਹੋ ਤੂੰ, ਮਾੜਾ ਜਿਹਾ ਖਿਆਲ ਕਰ ਲਈਂ, ਮੈਂ ਵੀ ਮਾੜਾ ਜਿਹਾ ਖਿਆਲ ਕਰ ਲੂੰ, ਜਿਹਨੇ ਮੈਨੂੰ ਕਿਹਾ ਸੀ, ਪੱਕਾ ਪਤਾ ਕਰ ਲਾਂਗੇ।
ਮੇਰਾ ਮੁੰਡਾ ਤਾਂ ਕਾਲਜੋਂ ਆਉਂਦਾ, ਹੁਣ ਸਰ ਸੰਨੀ ਰਲਾਉਂਦਾ, ਪਾਣੀ ਪਿਆਉਂਦਾ।
ਦੁੱਧ ਉਹ ਤਾਂ ਤੇਰੀ ਗੱਲ ਮੈਂ ਮੰਨਦਾ, ਦੁੱਧ ਤੇ ਪੁੱਤ ਦਾ ਬਿੜਕ ਉਬਲ ਜਾਂਦਾ, ਪਤਾ ਨਹੀਂ ਲੱਗਦਾ, ਮਾੜੀ ਜਿਹੀ ਰੱਖੀਂ ਬਿੜਕ।
ਕੋਈ ਗੱਲ ਨਹੀਂ ਬਾਈ, ਕਰੂੰ ਮੈਂ ਗੌਰ।
ਹਾਂ, ਠੀਕ ਹੈ।
ਗੌਰ ਕਰੂੰ ਬਾਈ।
ਚੰਗਾ ਫਿਰ।
ਆ ਠੀਕ ਆ ਬਾਈ।
ਠੀਕ ਹੈ।
ਹੁਣ ਮੇਰੇ ਤੇਜੇ ਤਾਂ ਆਪਾਂ ਊਂ ਹੀ ਗਲ ਪੈ ਗਏ, ਕਰਨੀ ਤਾਂ ਗੌਰ ਪਊਗੀ।
ਗੱਲ ਸੱਚੀ ਕਹਿ ਕੇ ਗਿਆ। ਦੁੱਧ ਤੇ ਪੁੱਤ ਦਾ ਵਿਗੜਦੇ ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਵਿਗੜ ਜੇ। ਦੁੱਧ ਵੀ ਇੱਕ ਦਿਨ ਟੱਪ ਗਿਆ ਖਰਾਬ ਹੋ ਜਾਂਦਾ। ਪੁੱਤ ਤੇ ਜਵਾਨੀ ਵੀ ਮਾੜੀ ਐ, ਹੁਣ ਜਵਾਨੀ 'ਚ ਪੈਰ ਰੱਖਿਆ। ਚੱਲ ਦੇਖਦੇ ਆ, ਕੋਈ ਗੱਲ ਨਹੀਂ, ਕਰਦੇ ਆ ਗੌਰ। ਕਰਨੀ ਪਊ ਗੌਰ, ਔਲਾਦ ਦਾ ਕੋਈ ਪਤਾ ਨਹੀਂ। ਜਿਹੜੀ ਤੇਜਾ ਕਹਿ ਕੇ ਗਿਆ ਨਾ, ਕੱਲ ਦਾ ਹੋ ਗਿਆ ਹਨੇਰਾ, ਹੁਣ ਦੇਖਦਾ ਕੋਈ ਨਾ, ਪਹਿਲਾਂ ਕਰਨਾ ਪਊ ਇਹਦਾ ਵੀ ਪਿੱਛਾ। ਦੇਖਦਾ ਘਰੇ ਕੋਈ ਦੀਂਹਦੇ ਨਹੀਂ। ਓ ਮੁੰਡਿਓ!
ਹਾਂ ਬਾਪੂ।
ਓਏ ਅੰਦਰ ਕੀ ਕਰਦਾਗਾ? ਬਾਹਰ ਬਹਿ ਜਾ ਕਰ, ਗੌਰ ਗੂਰ ਰੱਖ ਲਿਆ ਕਰ ਘਰ ਦੀ ਮਾੜੀ ਮੋਟੀ।
ਹਾਂ ਗੌਰ ਹੀ ਬਾਪੂ, ਆ ਮੋਬਾਈਲ ਜਿਹਾ ਦੇਖੀ ਜਾਂਦਾ ਸੀ ਮਾੜਾ ਜਿਹਾ।
ਚੱਲ ਮੈਂ ਐਂ ਦੱਸ ਵੀ ਤੇਰੀ ਮਾਂ ਕਿੱਧਰ ਗਈ ਆ?
ਉਹ ਤਾਂ ਉਹ ਪਰਲੇ ਘਰ ਵਾਲਿਆਂ ਦੇ ਮਰਗਤ ਹੋ ਗਈ, ਉਹਨਾਂ ਦੀ ਬੁੜੀ ਦੀ ਡੈਥ ਹੋ ਗਈ ਸੀ, ਉਧਰ ਗਈ ਹੋਈ ਆ।
ਉਹ ਵੀ ਮਾਂ ਦੀ ਧੀ ਨਾ ਵਿਆਹ ਜਿੰਨਾ ਚਾਅ ਮਨਾਉਂਦੀ ਆ ਮਰਗਤ ਦਾ, ਭੱਜੀ ਤੁਰੀ ਜਾਂਦੀ ਆ ਹਲੇ ਦੇ।
ਕੀ ਕਹਿੰਦਾ ਸੀ ਬਾਪੂ ਤੂੰ?
ਆ ਮੋਬਾਈਲ 'ਚ ਕੀ ਦੇਖਦਾਗਾ ਅੰਦਰ ਕਰਦਾ?
ਪਾਣੀ ਜੇ ਬਾਹਰ ਨਹੀਂ ਆ ਰਿਹਾ ਹੁਣ, ਉਹਦੀਆਂ ਵੀਡੀਓ ਜੀ ਦੇਖਦਾ ਸੀ।
ਅੱਛਾ।
ਹਾਂ।
ਮਾਲ ਨੂੰ ਨੀਰਾ ਨੂਰਾ ਪਾਤਾ?
ਹਾਂ, ਨੀਰਾ ਪਾਤਾ ਤੇ ਆਟਾ ਭੁੱਕ ਕੇ ਆਉਣਾ ਗਾ, ਫਿਰ ਧਾਰਾਂ ਕੱਢ ਕੇ ਲਿਆਉਣੀਆਂ ਨੇ।
ਧਾਰ ਏਸੇ ਦੀ ਕੱਢ ਲਾਂਗੇ ਨਾ ਹੁਣ, ਉਹਨੂੰ ਕੀ ਚੋਣੀਆਂ ਨੇ ਮੱਝਾਂ ਤਾਂ।
ਟਾਈਮ ਹੀ ਨਹੀਂ ਹੋਇਆ ਬਾਪੂ।
ਏਸੇ ਦੀ ਦੁੱਧ ਕੱਢ ਲਾਂਗੇ ਆਪਾਂ।
ਲਿਆਉਣਾ ਕੱਢ ਕੇ ਮੈਂ, ਥੋੜੀ ਵੀਡੀਓ ਰਹਿ ਗਈ ਬਸ, ਉਹ ਦੇਖ ਲਾਂ, ਫਿਰ ਲਿਆਉਣਾ ਕੱਢ ਕੇ।
ਦੇਖ ਲੈ ਭਾਈ, ਲੱਤਾਂ ਚੱਕ ਲੈਣਾ ਰੱਬ ਵੀ ਨਹੀਂ ਕਿਹੜਾ ਕੋਈ ਡਰ ਡੋਕਰਾ, ਔਲਾਦ ਥੋੜੀ ਆ ਮਾੜੀ। ਤੇ ਲੱਗਦੇ ਨਹੀਂ ਵੀ ਮਾੜੇ ਨੇ, ਉਹ ਤਾਂ ਕਹਿੰਦਾ ਚਿਨਮਾ ਚੁਨਮਾ ਪੀਂਦਾ ਗਾ, ਲੋਫਰ ਤੁਰਿਆ ਫਿਰਦਾ। ਜਿਹੜੇ ਹਿਸਾਬ ਨਾਲ ਨਾ ਮੂਹਰੇ ਬੋਲਦਾ, ਜਿਹੜੇ ਹਿਸਾਬ ਨਾਲ ਅੰਦਰ ਵੜ ਜਾਂਦਾ, ਨਿਕਲ ਜਾਂਦਾ, ਲੱਗਦਾ ਠੀਕ ਆ ਲੱਛਣ। ਹੈਂ।
ਸਤਿ ਸ੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਵਧੀਆ ਪੁੱਤ।
ਦਵਾਈ ਦੂਈ ਲੈ ਲੈਣਾ?
ਹਾਂ, ਬਸ ਦਵਾਈ ਚੱਲੀ ਜਾਂਦੀ ਆ ਪੁੱਤ।
ਢੂਹੀ ਹਟ ਗਈ ਕਿ ਦੁਖੀ ਜਾਂਦੀ?
ਢੂਹੀ ਦਾ ਬਸ ਜਿੱਦੇ ਸਿਰਾਂ 'ਚ ਵਾ ਕੇ ਪੁੱਤ ਉਦੀ ਹਟੂ, ਢੂਹੀਆਂ ਨਹੀਂ ਹਟਦੀਆਂ।
ਦਿਖਾਇਆ ਨਹੀਂ ਕਿਸੇ ਡਾਕਟਰ ਨੂੰ?
ਦਿਖਾ ਲੈਨੇ ਆ, ਬਸ ਦਵਾਈ ਦੇ ਆਂਦਾ, ਦਵਾਈ ਖਾਈ ਜਾਂਦੇ ਹੈਗੇ।
ਫਰਕ ਪੈਂਦਾ ਕਿ ਪੈਂਦਾ ਨਹੀਂ ਕੁਛ?
ਉਹ ਕੁਛ ਨਹੀਂ, ਕੰਮ ਤੋਂ ਵਿਹਲ ਨਹੀਂ ਮਿਲਦੀ।
ਅੱਛਾ।
ਇਹ ਕੰਮ ਤੋਂ ਵਿਹਲ ਮਿਲੂ ਮਾੜਾ ਮੋਟਾ, ਉਹਦਾ ਡਾਕਟਰ ਕਹਿੰਦਾ ਵੀ ਰੈਸਟ ਕਰਨੀ ਆ।
ਜੱਸਾ ਨਹੀਂ ਕੰਮ ਕਰਦਾ?
ਜੱਸਾ ਤਾਂ ਲਾਇਆ ਨਹੀਂ ਕਦੇ, ਮੈਂ ਕਿਹਾ ਨਹੀਂ ਉਹਨੂੰ ਜੱਸੇ ਨੂੰ।
ਘਰੇ ਕੰਮ ਕੁਮ ਕਰਦਾ ਨਹੀਂ ਕੋਈ?
ਆਹ ਤਾਂ ਕਰੀ ਜਾਂਦਾ, ਮਾਲ ਪਸ਼ੂ ਸਾਂਭਦਾ ਗਾ।
ਉਹ ਤਾਂ ਮੈਂ ਵੀ ਕਰ ਲੈਨਾ।
ਹੋਰ ਦੱਸ।
ਤੇ ਜੱਸਾ ਕਿੱਥੇ ਆ?
ਤੇਰੀ ਬੇਬੇ ਕਿਵੇਂ ਆ?
ਬੇਬੇ ਵਧੀਆ।
ਉਹ ਠੀਕ ਰਹਿੰਦੀ ਆ?
ਵਧੀਆ ਵਧੀਆ, ਠੀਕ ਆ ਹੁਣ ਤਾਂ ਬੇਬੇ।
ਅੱਛਾ, ਗੋਡੇ ਗੂਡੇ ਠੀਕ ਨੇ ਉਹਦੇ?
ਹੁਣ ਤਾਂ ਗੋਡੇ ਠੀਕ ਨੇ, ਹਾਂ।
ਤੇਰਾ ਬਾਪੂ?
ਬਾਪੂ ਵੀ ਠੀਕ ਹੈ, ਉਹਦੇ ਵੀ ਗੋਡੇ ਵੀ ਠੀਕ ਨੇ।
ਮਾਰਦਾ ਅੱਠੋ ਅੱਠ?
ਅੱਠੋ ਅੱਠ।
ਅੱਛਾ।
ਓਕੇ ਆ ਜਮਾਂ।
ਅੱਛਾ।
ਤੇ ਮੈਂ ਤਾਂ ਹੀ ਆਇਆ ਮੈਂ, ਜੱਸਾ ਕਿੱਥੇ ਆ?
ਉਹ ਜੱਸਾ ਤਾਂ ਅੰਦਰ ਮੋਬਾਈਲ ਜਿਹਾ ਦੇਖੀ ਜਾਂਦਾ ਗਾ। ਤੂੰ ਇਹਨੂੰ ਐਂ ਦੱਸ।
ਹਾਂ।
ਵੀ ਮਾੜਾ ਸੰਗ ਨਾ ਕਰਿਓ ਕਿਤੇ ਕਿਸੇ ਨੂੰ, ਇਹਨੂੰ ਸਮਝਾ ਦੇ, ਤੂੰ ਮੈਨੂੰ ਸਿਆਣਾ ਲੱਗਦਾ ਮਾੜਾ ਮੋਟਾ।
ਮੈਂ ਤਾਂ ਸਿਆਣਾ, ਅਸੀਂ ਤਾਂ ਕਿਸੇ ਨਸ਼ੇ ਪੱਤਿਆਂ 'ਚ ਵੀ ਨੀ ਰਹਿੰਦੇ, ਅਸੀਂ ਤਾਂ ਹੋਰ ਮੁੰਡਿਆਂ ਨਾਲ ਵੀ ਨਹੀਂ ਰਹਿੰਦੇ ਅਸੀਂ।
ਅੱਛਾ।
ਅਸੀਂ ਤਾਂ ਇਕੱਲੇ ਆਪਦਾ ਅੱਡ ਹੀ ਰਹਿਣੇ ਹੈਗੇ ਸਾਰੇ।
ਚਲੋ, ਲਾਂਭਾ ਨਾ ਦਵਾ ਦਿਓ ਕਿਸੇ ਤੋਂ।
ਜਮਾ ਨਹੀਂ ਦਵਾਉਂਦੇ।
ਆ ਦਾੜ੍ਹੀ ਨਾ ਪਟਾ ਦਿਓ ਮੇਰੀ।
ਨਹੀਂ ਪਟਾਉਂਦੇ।
ਚੱਲ ਅੰਦਰ ਬੈਠਾ, ਜਾ ਉਹਦੇ ਕੋਲੇ।
ਤੂੰ ਦਵਾਈ ਲਈ ਚੱਲ ਗੌਰ ਨਾਲ ਫਿਰ।
ਉਹ ਲਈ ਜਾਨਾ ਭਰਾਵਾ।
ਯਾਰ ਲਾਭ ਸਿਆਂ, ਨਸ਼ੇ ਦੀ ਗੱਲ ਤਾਂ ਮੈਂ ਕੀਤੀ ਨਹੀਂ, ਜਿਹੜੀ ਇਹ ਨਸ਼ੇ ਦੀ ਗੱਲ ਕਰ ਗਿਆ, ਇਹ ਤਾਂ ਕੋਈ ਗੜਬੜ ਆ। ਚੱਲ ਦੇਖਦੇ ਆਂ, ਇੱਕ ਦਿਨ ਜਿਹੜਾ ਪਤਾ ਲੱਗਦਾ ਨਹੀਂ, ਹੌਲੀ ਹੌਲੀ ਦੇਖਦੇ ਆਂ, ਕਰਦੇ ਆਂ ਕੋਈ ਰਾਏ ਮਸ਼ਵਰਾ ਕਿਸੇ ਨਾਲ, ਲਾਉਂਦੇ ਆਂ ਪਿੱਛੇ ਬੰਦਾ ਇਹਦੇ। ਠੀਕ ਆ ਮਨਾ ਮੇਰਿਆ।
ਉਹ ਕਿਵੇਂ ਆ ਜੱਸੇ?
ਵਧੀਆ ਗੁਰੀ, ਤੂੰ ਦੱਸ।
ਵਧੀਆ ਵਧੀਆ।
ਹੋਰ ਬਹਿ ਜਾ।
ਹਾਂ, ਇਹ ਲੱਤਾਂ ਚੱਕੀ ਪਿਆ, ਬਾਪੂ ਵੀ ਕਹਿੰਦਾ ਲੱਤਾਂ ਚੱਕੀ ਪਿਆ।
ਓਏ ਫਿਲਮ ਜੀ ਦੇਖੀ ਜਾਂਦਾ ਯਾਰ ਮੈਂ।
ਸਾਲੇ ਬਣੇ ਫਿਲਮਾਂ ਦੇ।
ਹੋਰ ਫਿਰ ਜੱਟਾ?
ਵਧੀਆ ਵਧੀਆ।
ਹੋਰ ਫਿਰ?
ਵਧੀਆ।
ਅੱਜ ਕਿਵੇਂ?
ਬਸ ਮੈਂ ਤਾਂ ਊਂ ਹੀ ਆ ਗਿਆ ਤੇਰੇ ਕੋਲ ਗੇੜਾ ਮਾਰਨ।
ਹੋਰ ਫਿਰ ਵਧੀਆ?
ਵਧੀਆ। ਤੇ ਤਾਇਆ ਕਿਵੇਂ ਆ ਅੱਜ ਘਰੇ?
ਅੱਜ ਭੈਣ ਦਾ ਯਾਰ ਪਤਾ ਨਹੀਂ ਕਿਵੇਂ ਆ ਰਿਹਾ ਯਾਰ।
ਅੱਗੇ ਤਾਂ ਹੋਰ ਅੱਜ ਕਿਵੇਂ ਆ ਰਿਹਾ?
ਖੇਤ ਹੀ ਹੁੰਦਾ ਸੀ। ਪਤਾ ਨਹੀਂ, ਮੈਨੂੰ ਵੀ ਅੱਜ ਕਹੀ ਜਾਂਦਾ ਸੀ, ਕਹਿੰਦਾ ਬੈਠਾਂਗਾ ਤਾਂ ਲੱਤਾਂ ਚੱਕੀ ਬੈਠਾ ਕਹਿੰਦਾ। ਹੁਣ ਮੈਂ ਹਰਾ ਪਾ ਕੇ ਆਇਆ ਹੈਂ, ਹੁਣ ਹੀ ਤੈਨੂੰ ਗਾਲਾਂ ਦੇ ਕੇ ਹਟਿਆ ਗਾ।
ਹੁਣ ਆਉਂਦੇ ਨੂੰ ਮੈਨੂੰ ਭਕਾਈ ਮਾਰਨ ਲੱਗ ਗਿਆ।
ਕੀ ਕਹਿੰਦਾ ਤੈਨੂੰ?
ਬਸ ਤੇਰੇ ਬਾਰੇ ਬੋਲਿਆ, ਕੰਮ ਨਹੀਂ ਕਰਦਾ ਉਹ, ਐਂ ਨਹੀਂ ਕਰਦਾ।
ਕੰਮ ਸਾਰਾ ਤਾਂ ਯਾਰ ਮੈਂ ਕੰਮ ਕਰਦਾ ਹੁਣ।
ਮੈਂ ਚੱਲ ਕਹਿਣੇ ਆ, ਮੈਂ ਕਿਹਾ ਚੱਲ ਜਾ ਕੇ। ਤੇ ਗੱਲ ਹੁੰਦੀ ਆ ਉਹਦੇ ਨਾਲ?
ਮੇਰੇ ਸਾਲੇ ਦੇਖ ਤੀਵੀਆਂ ਵਾਂਗੂ ਕਿਵੇਂ ਘੁਸਰ ਘੁਸਰ ਕਰੀ ਜਾਂਦੇ ਨੇ।
ਉਹਨਾਂ ਨਾਲ ਗੱਲ ਕਰਿਆ ਮੈਂ ਤੇਰਾ। ਦੇਖੀ ਆਇਆ ਤਾਂ ਨਹੀਂ?
ਬੈਠਾ ਤਾਂ ਹੈਗਾ, ਕਿਵੇਂ ਕਰੀਏ?
ਚੱਲ ਆ ਜਾ, ਉਹਨੂੰ ਕਹਿ ਦਾਂਗੇ ਆਟਾ ਆਟਾ ਭੁੱਖ ਕੇ ਆਉਣੇ ਆ। ਚੱਲ ਆ ਜਾ।
ਕਹਿ ਕੰਮ ਲਾਉਣਾ ਇਹਨੂੰ ਮੈਂ ਕੋਈ।
ਚੱਲ ਉੱਧਰ ਕਰ ਲਾਂਗੇ ਗੱਲ ਗੁੱਲ। ਬਾਪੂ, ਨਾਲ ਤਾਂ ਮੈਂ ਆਟਾ ਭੁੱਕਾ, ਨਾਲੇ ਧਾਰਾਂ ਧੂਰਾਂ ਚੋ ਲਿਆਵਾਂ ਉੱਧਰੋਂ।
ਚੱਲ ਠੀਕ ਆ, ਨਿਬੇੜ ਆਈਂ ਕੰਮ ਹੁਣ ਉਧਰੋਂ।
ਠੀਕ।
ਚੰਗਾ।
ਤਾਇਆ।
ਹਾਂ ਪੁੱਤ।
ਕਹੇ ਤੈਨੂੰ ਮੈਂ, ਕੰਮ ਕੁੰਮ ਕਰ ਲਿਆ ਕਰ ਘਰ ਦੇ, ਮੈਂ ਸਾਰਾ ਦਿਨ ਵਿਹਲਾ ਰਿਹਾ ਕਰ।
ਉਹ ਹੋਰ ਪੁੱਤ, ਇਹਨੂੰ ਮਾੜਾ ਮੋਟਾ ਸਮਝਾ ਦਿਆ ਕਰ, ਤੂੰ ਬੰਦਾ ਸਿਆਣਾ ਲੱਗਦਾ ਮੈਨੂੰ, ਮੈਂ ਤੈਨੂੰ ਮੋੜ ਮੋੜ ਕਹਿਣਾ।
ਤੇ ਬਾਗਲ ਕਿੱਧਰ ਆਪਣਾ ਪਸ਼ੂ?
ਆ ਜਾ ਗੁਰੀ, ਫਿਰ ਚੱਲੀਏ।
ਉਧਰ ਨੇ?
ਹਾਂ।
ਕੰਮ ਲਾਉਣਾ ਇਹਨੂੰ ਮੈਂ ਜਾ ਕੇ।
ਚੰਗਾ, ਲਾ ਦੇ ਸ਼ੇਰ ਬਣ ਕੇ। ਇਹਦੀ ਮਾਂ ਵੀ ਗੌਰ ਕਰਦੀ ਨੀ, ਸਾਰਾ ਦਿਨ ਕੌਲੀ ਘਸਦੇ ਫਿਰਦੀ ਰਹਿੰਦੀ ਹੈਗੀ, ਮਾੜੀ ਮੋਟੀ ਮੁੰਡੇ ਦੀ ਗੌਰ ਕਰ ਲੈ ਜੇ। ਕੋਈ ਗੱਲ ਨਹੀਂ, ਕਰਦਾ ਉਹਦੇ ਨਾਲ ਵੀ, ਆਉਣ ਦੇ ਗੱਲ ਕਰਾਂ।